ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਕ ਬਖਸ਼ ਕਰ ਰਿਹਾ, ਸੰਤੋ ਸਾਗਰ ਪਾਰ ਉਤਰੀਏ। ਵੀ ਸਾਗਰ ਤੋਂ ਅਸੀਂ ਕਿਵੇਂ ਨਿਕਲ ਸਕਦੇ ਹਾਂ? ਸਾਗਰ ਕੌਣ? ਤ੍ਰੈ ਗੁਣ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਇਹ ਸਾਗਰ ਆ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। ਹੁਣ ਸੰਤ ਕਿਹਨੂੰ ਕਿਹਾ ਗਿਆ? ਸੰਤਨ ਇਹ ਸੰਗਤ ਨੂੰ ਕਿਹਾ, ਜਿਹੜਾ ਸੰਗਤ ਦੇ ਵਿੱਚ ਬੈਠ ਕੇ ਕੋਈ ਗੁਰਮੁਖ, ਜੇ ਭਾਈ ਸੇਵਾ ਸਿੰਘ ਵਰਗਾ ਗੁਰ ਪਿਆਰਾ ਤਰੀਕਾ ਦੱਸਿਆ, ਗੁਰਬਾਣੀ ਨਾਲ ਜੋੜਿਆ, ਮਾਲਕ ਨੇ ਬਖਸ਼ ਕੀਤੀ। ਉਹਨਾਂ ਬਚਨ ਜਿਹੜੇ ਹੈਗੇ ਆ, ਉਹ ਗੁਰਬਾਣੀ ਨਾਲ ਜੁੜੇ। ਜਿਹੜੇ ਮਨ ਨੂੰ ਪਿਆਰ ਪੈ ਗਿਆ, ਭਾਵਨਾ ਪੈ ਗਈ, ਮਾਲਕ ਦੱਸਦੇ ਉੱਥੇ, ਇਹ ਤਨ ਵੇਚੀ ਸੰਤ ਬੈ ਪਿਆਰੇ ਪ੍ਰੀਤਮ ਦੇ ਮਿਲਾਏ। ਮੇਰਾ ਤਨ ਆ ਇਹ, ਇਹ ਪਹਿਲਾਂ ਉਹਨਾਂ ਸੰਤਾਂ ਨੂੰ ਵੇਚਣਾ ਪੈਂਦਾ ਜਿਹੜੇ ਟੀਚਰ ਹੁੰਦੇ ਆ, ਉਹਨਾਂ ਦਾ ਹੁਕਮ ਮੰਨਣਾ ਪੈਂਦਾ। ਫਿਰ ਜਦ ਅਸੀਂ ਹੁਕਮ ਮੰਨਾਂਗੇ ਮਾਲਕ ਦੇ ਦਰ 'ਤੇ, ਫਿਰ ਅਸੀਂ ਉਹ ਬਚਨ ਦੇ ਰਾਹੀਂ, ਉਹਨਾਂ ਰਾਹੀਂ, ਕਿਉਂ ਉਹ ਦਿਲ ਮਿਲੇ ਹੁੰਦੇ ਆ, ਜੋ ਦਿਲ ਮਿਲਿਆ ਮਿਲ ਰਿਹਾ, ਮਿਲਿਆ ਕਹੀਏ ਰੇ ਸੋਈ। ਫਿਰ ਇਹਨਾਂ ਜਿਹੜਾ ਮਾਲਕ ਨੇ ਕਿਰਪਾ ਕੀਤੀ ਆ, ਅਸੀਂ ਤ੍ਰੈ ਗੁਣ ਦੇ ਵਿੱਚ ਕਰਮ ਧਰਮ ਪਖੰਡ 'ਚ ਫਸ ਗਏ, ਜਮ ਦੇ ਵਸ ਆ ਗਏ। ਉਹਦਾ ਪਾਰ ਨਿਕਲਣਾ ਸੌਖਾ ਤਰੀਕਾ ਦੱਸਿਆ ਮਾਲਕ ਨੇ। ਚਾਹੇ ਖੱਤਰੀ ਆ, ਚਾਹੇ ਬ੍ਰਾਹਮਣ ਆ, ਚਾਹੇ ਸੂਦਰ, ਚਾਹੇ ਵੈਸ ਆ, ਇਹ ਸਾਰਾ ਸਾਂਝਾ। ਜਦ ਅਸੀਂ ਇਸ ਚੀਜ਼ ਦਾ ਵਰਣਨ ਕਰਦੇ ਹਾਂ, ਸਾਨੂੰ ਭੇਤ ਆ ਜਾਂਦਾ, ਪਤਾ ਲੱਗ ਜਾਂਦਾ, ਵੇਦਾਂ ਦਾ ਪਤਾ ਲੱਗ ਗਿਆ ਵੀ ਇੱਕ ਅੱਖਰ ਆ ਜੋ ਗੁਰਮੁਖ ਦੇ ਮਨ ਵਿੱਚ ਵਸ ਜਾਂਦਾ, ਉਹ ਮਨ ਨਿਰਮਲ ਹੋ ਜਾਂਦਾ ਵਾ। ਉਹ ਅੱਖਰ ਕਿਹੜਾ ਵਾ? ਇਹ ਇੱਕ ਅੱਖਰ ਮੇਰੇ ਪ੍ਰਾਣ ਵਾਸਤਾ, ਪ੍ਰਾਣ ਵਾਸਤਾ ਬਹੁੜ ਜਨਮ ਨਾਮ ਆ। ਉਹਦੀ ਮਹਿਮਾ ਗਣੀ ਨਹੀਂ ਜਾ ਸਕਦੀ। ਉਹਦੇ ਮਾਲਕ ਦੇ ਦਰ ਤੇ ਜਦ ਜਾਂਦੇ ਆ, ਸਾਡੇ ਮਾਲਕ ਕਿਰਪਾ ਕਰਦਾ, ਕਿਉਂ? ਖੱਤਰੀ, ਬ੍ਰਾਹਮਣ, ਸੂਦ, ਬੈਸ, ਉਪਦੇਸ਼, ਚਹੁ ਵਰਨਾ ਕੋ ਸਾਂਝਾ। ਕੋਈ ਰਾਮ ਜਪਦਾ, ਕੋਈ ਅੱਲਾ ਜਪਦਾ, ਕੋਈ ਵਾਹਿਗੁਰੂ ਜਪਦਾ, ਕੋਈ ਓਮ ਨਮੋ ਸ਼ਿਵਾਇ ਜਪਦਾ, ਇਹ ਤਰੀਕਾ ਵਾ। ਜਿਹੜਾ ਇਹ ਸਾਂਝਾ ਉਪਦੇਸ਼ ਆ, ਇਹ ਗੁਰਬਾਣੀ ਨੇ ਦਿੱਤਾ ਆਪਾਂ ਨੂੰ। ਹੁਣ ਜਿਹੜੇ ਹਿੰਦੂ ਮਤ ਦੇ ਵਿੱਚ ਰਾਮ ਕਹਿੰਦੇ ਆ, ਰਾਮ ਬੋਲਣ ਦਾ ਤਰੀਕਾ ਅਸੀਂ ਆਪਦੀ ਆਵਾਜ਼ ਨੂੰ ਪਕੜਨਾ ਹੁੰਦਾ। ਜਿਹੜੀ ਆਪਣੀ ਆਵਾਜ਼ ਆ, ਜਿਹੜੀ ਪੌਣ ਵਿੱਚੋਂ ਪ੍ਰਗਟ ਹੁੰਦੀ ਆ, ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ। ਜਲ ਤੇ ਤ੍ਰਿਪਣ ਸਾਜਿਆ, ਘਟ ਘਟ ਜੋਤਿ ਸਮੋਏ। ਸੱਚ ਵਿੱਚੋਂ ਪੌਣ ਆਈ, ਪੌਣ ਵਿੱਚ ਪਾਣੀ ਤੇ ਅਗਨ ਪ੍ਰਗਟ ਹੋਈ। ਜਦ ਅਸੀਂ ਪੌਣ ਵਿਚੋਲਾ ਨਾ, ਕਿਉਂ? ਪੌਣ ਗੁਰੂ ਪਾਣੀ ਪਿਤਾ। ਜਦ ਅਸੀਂ ਪੌਣ ਨਾਲ ਰਲਦੇ ਹਾਂ, ਜਿੱਥੋਂ ਪੌਣ ਆ ਰਹੀ ਆ, ਉਹ ਸਾਡਾ ਦਰ ਆ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿੱਥੇ ਹਰਿ ਸਰਬ ਸਮਾਲਿਆ। ਜਿੱਥੇ ਅਨਹਦ ਵਾਜੇ ਵੱਜਦੇ ਆ, ਜਿੱਥੇ ਸਾਡਾ ਪਾਰ ਉਤਾਰਾ ਵਾ। ਹੁਣ ਕਹਿੰਦਾ ਬਚਨ, ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਰਾਮ ਕਿਵੇਂ ਬੋਲਿਆ? ਸਵਾਸ ਅੰਦਰ ਗਿਆ, ਰਾਮ। ਬਾਹਰ ਨੂੰ ਗਿਆ, ਰਾਮ, ਰਾਮ, ਰਾਮ। ਜਾਣੀ ਮਤਲਬ ਆਪਾਂ ਗਲ ਤੱਕ ਜਾ ਕੇ ਜਦ ਅਸੀਂ ਰਾ ਕਹਿੰਦੇ ਆ ਤੇ ਬਾਹਰ ਨੂੰ ਮਾਂ ਕਹਿੰਦੇ ਆ, ਫਿਰ ਇੱਕ ਜਗ੍ਹਾ ਜਿਹੜੀ ਆਪਣੀ ਆ ਨਾਭੀ ਗਲ ਆ, ਆਹ ਇਹਦੇ ਤੋਂ ਐਟੋਮੈਟਿਕ ਜਾ ਕੇ ਨਾਭੀ ਤੱਕ ਚਲੇ ਜਾਂਦਾ ਹੈ। ਰਾਮ, ਰਾਮ, ਇਸ ਤਰ੍ਹਾਂ ਅਸੀਂ ਅੱਲਾ ਕਹਿੰਦੇ ਆ। ਜਦ ਸਾਨੂੰ ਪਤਾ ਲੱਗ ਗਿਆ, ਸਾਡਾ ਫੁਰਨਾ ਵਿਚਾਰ ਖਤਮ ਹੋ ਗਿਆ, ਗੁਰਬਾਣੀ ਦੁਆਰਾ ਅਸੀਂ ਜਦ ਇੱਕ ਦੂਜੇ ਨਾਲ ਸਾਂਝ ਕੀਤੀ, ਜਿਹੜੀ ਗੁਰਬਾਣੀ ਦਾ ਗਿਆਨ ਆ, ਇਹ ਸਾਡੇ ਫੁਰਨੇ ਬੰਦ ਕਰਦੀ ਆ। ਉਸ ਮੁਸਲਮਾਨੀ ਮਤ 'ਚ ਅੱਲਾ ਕਹਿੰਦੇ ਆ, ਖੁਦਾ ਕਹਿੰਦੇ ਆ। ਜੇ ਅੱਲਾ ਬੋਲਣਾ, ਅਸੀਂ ਉਹ ਵੀ ਗਲੇ ਤੇ ਜਾ ਕੇ ਅੱਲਾ, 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 ਖੁਦਾ, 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 ਖੁਦਾ ਬੋਲਣਾ। ਸਾਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਕਿਵੇਂ ਬੋਲਣਾ।
ਤਾਂ ਇਹਨੇ ਕਹਿੰਦੇ ਰਾਮ ਵੀ ਕਹਿੰਦੇ ਆ ਹਿੰਦੂ ਮਤ, ਰਾਮ ਰਾਮ ਸਭ ਕੋ ਕਹਿ ਕਹਿ ਰਾਮ ਨਾ ਹੋਏ। ਗੁਰ ਪ੍ਰਸਾਦੀ ਰਾਮ ਮਨ ਵਸੇ। ਤਾਂ ਗੁਰ ਪ੍ਰਸਾਦੀ ਤਰ ਜਾਂਦਾ ਤਰੀਕਾ ਜੁਗਤੀ ਨਾਲ। ਇਸੇ ਤਰ੍ਹਾਂ ਅਸੀਂ ਉਸ ਮਾਲਕ ਦੇ ਦਰ ਤੇ ਉਹਦੀ ਕਿਰਪਾ ਦੁਆਰਾ ਹੀ ਇਸ ਤਰ੍ਹਾਂ ਗੁਣ ਚੋਂ ਪਾਰ ਨਿਕਲ ਸਕਦੇ ਹਾਂ ਜਿੱਥੇ ਅਸੀਂ ਫਸੇ ਹਾਂ। ਕੀ ਕਹਿੰਦੇ ਆ? ਕਰਮ ਧਰਮ ਪਖੰਡ ਜੋ ਦੀਸੇ ਤਿੰਨ ਜੰਮ ਜਗਾਤੀ ਲੁੱਟੇ। ਅਸੀਂ ਜੇ ਕਰਮ ਕਰਨ ਲੱਗੇ ਧਰਮ ਛੱਡਤਾ, ਧਰਮ ਕਰਨ ਲੱਗੇ ਕਰਮ ਛੱਡਤਾ। ਅਸੀਂ ਦੋਹਾਂ ਨੂੰ ਕਦੇ ਨਹੀਂ ਸੱਚ ਇੱਕ ਕੀਤਾ। ਸਾਨੂੰ ਜਮ ਲੁੱਟੇ ਜਾਂਦੇ ਆ। ਜਦ ਅਸੀਂ ਉਹਦੇ ਕੀਰਤਨ ਜਿਹੜਾ ਮਾਲਕ ਗਾਉਂਦਾ ਆਪ, ਪਰਮੇਸ਼ਰ ਆਪ ਗਾਉਂਦਾ, ਮੇਰਾ ਪਰਮੇਸ਼ਰ ਆਪ ਗਾਉਂਦਾ ਵਾ, ਆਪ ਜਪਦਾ ਵਾ, ਉਹਨੂੰ ਜੇ ਅਸੀਂ ਜਾ ਕੇ ਸੁਣਾਂਗੇ, ਅਸੀਂ ਇਹਨਾਂ ਜਮਾਂ ਤੋਂ ਛੁੱਟ ਜਾਂਗੇ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿੱਤ ਛੁੱਟੇ। ਜਿਹੜੇ ਕਰਤੇ ਦਾ ਕੀਰਤਨ, ਜਿੱਥੇ ਮੈਂ ਜਾਗਣਾ ਜਾਗਣਾ ਜਾਗਣ ਨਹੀਂ ਕਰ ਕੀਰਤਨ ਮੈਂ ਜਾਗਣਾ। ਕਹਿੰਦਾ ਤ੍ਰੈ ਗੁਣ ਦੇ ਵਿੱਚ ਅਸੀਂ ਤੀਰਥਾਂ ਜਾ ਕੇ ਹਉਮੈ ਨਾਲ ਮੈਲ ਭਰ ਜਾਂਦੀ ਆ। ਕਹਿੰਦੇ ਜਿਹੜੀ ਮੈਲ ਆ ਇਹ ਨਿਕਲਦੀ ਨਹੀਂ ਹੈਗੀ। ਮੈਲ ਇੱਕ ਐਸੀ ਚੀਜ਼ ਆ ਜਿਹੜੀ ਕਿ ਹੰਕਾਰ ਦੇ ਵਿੱਚ ਬੰਦਾ ਚੱਲਦਾ ਚੱਲਦਾ ਆਪਣੇ ਆਪ ਨੂੰ ਮੈਂ ਵਿੱਚ ਲਿਆਉਂਦਾ। ਤਾਂ ਹੀ ਕਹਿੰਦੇ ਆ ਕੋਟ ਤੀਰਥ ਮੰਜਨ ਅਸਨਾਨਾ, ਕਹਿੰਦਾ ਕਰੋੜਾਂ ਤੀਰਥ ਇਸ ਕਲ ਮੈਂ ਮੈਲ ਭਰੀਜੇ। ਕਲ ਯੁੱਗ ਵਿੱਚ ਮੈਲ ਭਰੀ ਜਾਂਦੀ ਆ। ਜੇ ਅਸੀਂ ਸੰਗਤ ਦੇ ਵਿੱਚ ਸਾਧ ਸੰਗਤ, ਸਾਧ ਸੰਗਤ ਦਾ ਮਤਲਬ ਹੁੰਦਾ ਵੀ ਜੇ ਅਸੀਂ ਵਿਚਾਰ ਮਾਰ ਕੇ ਸੁੰਨ ਦੇ ਵਿੱਚ ਬਹਿ ਜਾਈਏ, ਮਾਲਕ ਦੇ ਦਰ ਤੇ ਬਹਿ ਜਾਈਏ, ਉਹਨੂੰ ਕਹਿੰਦਾ ਸਾਧ ਸੰਗ। ਉਹਦੇ ਗੁਣ ਹਰੀ ਦੇ ਨਿਰਮਲ ਕਰ ਲਏ, ਉਹਦੇ ਗੁਣ ਸੁਣ ਸਕਣ ਸਾਡਾ ਮਨ ਨਿਰਮਲ ਹੋ ਜਾਂਦਾ। ਸਾਧ ਸੰਗਤ ਜੋ ਹਰ ਗੁਣ ਗਾਵੇ ਸੋ ਨਿਰਮਲ ਕਰ ਲੀਜੇ। ਜਿਵੇਂ ਸੰਗਤ ਚੱਲਦੀ ਆ, ਮਾਲਕ ਕਿਰਪਾ ਕਰਦਾ ਵਾ, ਕੱਲ੍ਹ ਵੀ ਚੱਲੀ ਸੀ, ਹਰ ਰੋਜ਼ ਚੱਲਦੀਆਂ ਗੁਰਬਾਣੀ ਦੁਆਰਾ। ਜਿਹੜਾ ਗਿਆਨ ਆ ਗੁਰਬਾਣੀ ਦਾ, ਇਹਦੇ ਪੜ੍ਹਨ ਦੇ ਨਾਲ ਅਸੀਂ ਤਰ ਨਹੀਂ ਸਕਦੇ। ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ। ਕਿਉਂ ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜ੍ਹਿਆ ਮੁਕਤ ਨਾ ਹੋਈ।
ਇਹਨਾਂ ਵਿਚਾਰ ਨਾਲ ਮੁਕਤ ਹੋਣਾ, ਗਿਆਨ ਲੈਣਾ ਇਹਨਾਂ ਤੋਂ, ਉਸ ਅੱਖਰ ਪ੍ਰਗਟ ਕਰਨਾ। ਇੱਕ ਅੱਖਰ ਜੋ ਗੁਰਮੁਖ ਜਾਪੇ ਤਿਸ ਕੀ ਨਿਰਮਲ ਸੋਈ। ਅੱਖਰ ਕੀ ਆ? ਜਿਹੜਾ ਨਾਦ ਤੂਰ। ਫਿਰ ਇਹ ਉਪਦੇਸ਼ ਸਾਰਿਆਂ ਸਾਂਝਾ ਵਾ, ਖੱਤਰੀ, ਬ੍ਰਾਹਮਣ, ਸੂਦ, ਬੈਸ, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਇਹਦੇ ਕੋਈ ਮਰਜ਼ੀ ਜਾਂ ਜਪ ਸਕਦਾ, ਕੋਈ ਮਰਜ਼ੀ ਇਹਦੇ ਨਾਲ ਜਾ ਸਕਦਾ, ਕੋਈ ਅੱਲਾ ਬੋਲੇ, ਕੋਈ ਰਾਮ ਬੋਲੇ, ਕੋਈ ਵਾਹਿਗੁਰੂ ਬੋਲੇ, ਕੋਈ ਓਮ ਬੋਲੇ, ਕੋਈ ਖੁਦਾਏ ਬੋਲੇ। ਤਾਂ ਫਿਰ ਕਹਿੰਦਾ, ਗੁਰਮੁਖ ਨਾਮ ਜਪੇ ਉਧਰੇ ਸੋ ਕਲ ਮੈਂ ਘਟ ਘਟ ਨਾਨਕ ਮਾਝਾ। ਹਰੇਕ ਸਰੀਰ ਦੇ ਵਿੱਚ, ਜਿਹੜਾ ਆਪਣਾ ਸਰੀਰ ਆ, ਰੋਮ ਰੋਮ ਚ ਮਾਲਕ ਵਸਿਆ ਆ। ਅਸੀਂ ਪ੍ਰਗਟ ਕਰਨਾ, ਇਹ ਗੁਪਤ ਵਸਦਾ, ਉਹਦੇ ਹੁਕਮ ਨੂੰ ਮੰਨਣਾ। ਅਸੀਂ ਹੁਕਮ ਸੁਣਦੇ ਤਾਂ ਜ਼ਰੂਰ ਆ ਵਾ, ਪਰ ਵਿਚਾਰਾਂ ਦੁਆਰਾ। ਅਸੀਂ ਵਿਚਾਰ ਮਾਰ ਕੇ, ਵਿਚਾਰ ਮਾਰੇ ਤਰੇ ਤਰੇ ਉਲਟ ਜੋ ਨਾ ਆਵੇ, ਵਿਚਾਰ ਮਾਰ ਕੇ ਕਰ ਦਿੰਦਾ। ਫਿਰ ਮਾਲਕ ਨਾਲ ਬਣਦੇ ਆ, ਕੀ ਕਹਿੰਦਾ ਮਾਲਕ? ਭਗਤਾਂ ਬਣ ਆਈ ਪ੍ਰਭ ਆਪਣੇ ਸਿਉ ਜਲ ਥਲ ਮਹੀਅਲ ਸੋਈ। ਜਲਾਂ ਵਿੱਚ ਵੀ ਆ, ਥਲਾਂ ਵਿੱਚ ਵੀ ਆ, ਆਕਾਸ਼, ਸਾਰੇ ਜਗ੍ਹਾ ਤੇ ਮਾਲਕ ਪਤਾਲ ਚ ਆਪ ਫਿਰਦਾ। ਜਿਨ੍ਹਾਂ ਨੇ ਸੰਤ ਸੰਗ, ਪਹਿਲਾਂ ਸਾਧ ਸੰਗ ਸੀ, ਸਾਧ ਸੰਗ ਦਾ ਮਤਲਬ ਹੁੰਦਾ ਵੀ ਅਸੀਂ ਸੁੰਨ 'ਚ ਬਹਿ ਗਏ। ਜਿਹੜਾ ਸੰਤ ਸੰਗ ਹੁੰਦਾ, ਜਿਹੜਾ ਸੰਤ ਸੰਗ ਆ, ਉਹ ਜਿਹੜੀ ਅੰਦਰ ਅੰਮ੍ਰਿਤ ਬਾਣੀ ਚੱਲਦੀ ਆ, ਉਹਨੂੰ ਸੁਣਨਾ। ਜਿਹਨੂੰ ਕਹਿੰਦੇ ਆਨੰਦ ਪੂੰਜੀ ਸੰਤ ਨਾਥ ਰਾਖੀ ਕੁੰਜੀ। ਕਹਿੰਦਾ ਉਹਦੇ ਨਾਲ ਆਵਾਜ਼ ਸੁਣ, ਜਿਹੜੇ ਕੰਨਾਂ 'ਚ ਆਵਾਜ਼ਾਂ ਪੈਂਦੀਆਂ, ਉਹਦੇ ਨਾਲ ਆਵਾਜ਼ ਸੁਣਨ ਦੇ ਨਾਲ, ਚਾਹੇ ਕੋਈ ਅੱਲਾ ਬੋਲੇ, ਰਾਮ ਬੋਲੇ, ਵਾਹਿਗੁਰੂ ਬੋਲੇ, ਚਾਹੇ ਸਵਾਮੀ ਬੋਲੇ, ਉਹ ਆਵਾਜ਼ਾਂ ਇੱਕ ਹੀ ਹੈ ਸਾਰਿਆਂ ਦੇ। ਉਹ ਸੁਣਨ ਦੇ ਨਾਲ ਸਾਡੇ ਜਿਹੜੇ ਅੰਦਰਲੇ ਭਿਆਨਕ ਖਿਆਲ ਆ, ਉਹ ਸਾਰੇ ਖਤਮ ਹੋ ਜਾਂਦੇ ਆ। ਕੋਟ ਅਪਰਾਧੀ ਸੰਤ ਸੰਗ ਉਧਰੇ, ਕਰੋੜਾਂ ਅਪਰਾਧਾਂ ਵਾਲੇ, ਅਸੀਂ ਅਪਰਾਧ ਹੀ ਕਰਦੇ ਹਾਂ ਅੱਜ ਤੱਕ, ਜਮ ਤਾਂ ਕੇ ਨੇੜ ਨਾ ਆਵੇ। ਇਹਦੇ ਮਤਲਬ ਨਾਲ ਆਪਾਂ ਨੂੰ ਪਤਾ ਲੱਗਾ, ਅਸੀਂ ਜਨਮ ਜਨਮ ਦਾ ਕਾ ਵਿਛੜਿਆ ਹੋਵੇ, ਤਿਨ ਹਰ ਸਿਉ ਆਣ ਮਿਲਾਵੇ। ਅਸੀਂ ਵਿਛੜੇ ਹੋਏ ਹਾਂ ਜਨਮਾਂ ਜਨਮਾਂ ਦੇ।
ਕਿਉਂ ਮਾਇਆ ਨੇ ਸਾਨੂੰ ਸੰਗਤ ਤੋਂ ਪਰੇ ਕਰਤਾ। ਹੁਣ ਮਾਇਆ ਦੇ ਮੋਹ ਨੂੰ ਕੱਟਣ ਦੇ ਸਾਨੂੰ ਸੰਤ ਮਿਲ ਗਏ, ਜਿਹੜੇ ਕਿ ਗੁਰੂ ਪਿਆਰੇ, ਜਿਨ੍ਹਾਂ ਨੇ ਸਾਨੂੰ ਮਾਲਕ ਦੀ ਸ਼ਰਨ ਵਿੱਚ ਭੇਜਤਾ। ਜਿਹੜੀ ਮਾਲਕ ਦੀ ਸ਼ਰਨ ਆ, ਉਹ ਸੰਤ ਆ। ਕੀ ਕਹਿੰਦੇ ਮਾਲਕ? ਮਾਇਆ ਮੋਹ ਭਰਮ ਭਉ ਕਾਟੇ, ਭਉ ਮਨ ਡਰ, ਸੰਤ ਸ਼ਰਨ ਜੋ ਆਵੇ। ਜਿਹੜਾ ਉਸ ਮਾਲਕ ਦੇ ਦਰ ਤੇ ਜਾਂਦਾ ਵਾ, ਮਾਲਕ ਦੇ ਪਿਆਰ ਭਾਵਨਾ ਨਾਲ ਭੇਜਦਾ ਵਾ, ਉਹਦੀ ਮਹਿਮਾ ਅਲੱਗ ਆ, ਉਹਦਾ ਕੌਤਕ ਹੀ ਅਲੱਗ ਆ। ਜੇਹਾ ਮਨੋਰਥ ਕਰ ਅਰਾਧੇ ਸੋ ਸੰਤਨ ਤੇ ਪਾਵੇ। ਸੰਗਤ ਵਿੱਚੋਂ ਹੁਣ ਇੱਥੇ ਸੰਤਨ ਕਹਿਤਾ, ਸੰਤਨ ਸੰਗਤ। ਜਨ ਕੀ ਮਹਿਮਾ ਕੇਤਕ ਵਰਨੋ ਜੋ ਪ੍ਰਭ ਆਪਣੇ ਭਾਣੇ, ਜਿਹੜੇ ਭਾਣੇ ਵਿੱਚ ਆ ਗਿਆ। ਕਹੋ ਨਾਨਕ ਜਿਨ ਸਤਿਗੁਰ ਭੇਟਿਆ, ਕਹੋ ਨਾਨਕ ਜਿਨ ਸਤਿਗੁਰ ਭੇਟਿਆ, ਤੇ ਸਭ ਤੇ ਪਏ ਨਿਕਾਣੇ। ਜਮਾਂ ਤੋਂ ਜਿਹੜਾ ਕਰਜ਼ ਸੀ ਉਹ ਲਾਹਤਾ। ਕਰਜ਼ ਕਦ ਲਹਿੰਦਾ? ਜਦ ਅਸੀਂ ਉਸ ਮਾਲਕ ਦੇ ਦਰ ਤੇ ਭਰਵਾਸਾ ਪੂਰਾ ਟੱਕ ਕੇ ਮਾਲਕ ਦੇ ਦਰ ਤੇ ਬਹਿ ਜਾਂਦੇ ਹਾਂ, ਉਹਦੀ ਓਟ ਲੈ ਲੈਂਦੇ ਹਾਂ। ਫਿਰ ਸਾਨੂੰ ਅਗਨ ਤੇ ਰੱਖ ਦਿੰਦਾ ਸਾਂਭ ਕੇ। ਮਹਾ ਅਗਨ ਤੇ ਤੁਧ ਹਾਥ ਦੇ ਰਾਖੇ, ਪਏ ਤੇਰੀ ਸਰਣਾਈ। ਉਹ ਚਰਨਾਂ 'ਚ। ਸੁਣਨ 'ਚ ਜਿੰਨਾ ਚਿਰ ਅਸੀਂ ਨਹੀਂ ਜਾਂਦੇ ਹੈਗੇ, ਅਸੀਂ ਜਿੰਨਾ ਮਰਜ਼ੀ ਬਾਣੀ ਪੜ੍ਹੀਏ, ਵਾਹਿਗੁਰੂ ਕਰ ਲਈਏ, ਰਾਮ ਕਰੀਏ, ਅੱਲਾ ਕਰੀਏ, ਓਮ ਕਰੀਏ, ਨਹੀਂ ਨਿਕਲ ਸਕਦੇ। ਤੇਰਾ ਮਾਣ ਤਾਣ ਰਿੱਧ ਅੰਤਰ, ਹੋਰ ਦੂਜੀ ਆਸ ਚੁਕਾਈ। ਅਸੀਂ ਉਹਦੇ ਇੱਕ ਮਾਣ ਤਾਣ ਦੇ ਭੁੱਖੇ ਹੋ ਗਏ ਮਾਲਕ ਦੇ। ਅਸੀਂ ਤ੍ਰਿਗੁਣ ਦੀ ਆਸ ਹੀ ਖਤਮ ਕਰਤੀ ਵੀ ਜੋ ਦਿਨ ਆ, ਇਹ ਚਾਰ ਦਿਨ ਦੀ ਖੇਡ ਆ। ਉੱਤੇ ਭਰਵਾਸਾ ਕਰ ਲਿਆ। ਤੇਰਾ ਟੇਕ ਭਰਵਾਸਾ ਤੁਮਰਾ, ਜਪ ਨਾਮ ਤੁਮਾਰਾ ਉਧਰੇ। ਉਹਨੂੰ ਨਾਮ ਨੂੰ ਸੁਣ ਸੁਣ ਕੇ, ਜਿਹੜਾ ਮਾਲਕ ਦਾ ਨਾਮ ਆ, ਆਵਾਜ਼ ਜਿਹਨੂੰ ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਲਣ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਇ ਜੀਉ। ਅੰਧ ਕੂਪ ਤੇ, ਉੱਥੋਂ ਫਿਰ ਅਸੀਂ ਆਹ ਬਾਣੀ ਸੁਣਦੇ ਹਾਂ, ਫਿਰ ਸਾਨੂੰ ਕੱਢਦਾ, ਅੰਧ ਕੂਪ ਤੇ ਕੱਢ ਲੈ ਤੁਮ ਆਪਣੇ ਪਏ ਕਿਰਪਾਲਾ। ਮਾਲਕ ਖੁਸ਼ ਹੋ ਗਿਆ। ਛੇਆਂ ਘਰਾਂ ਦੇ ਉੱਪਰ ਲਾਇਆ, ਜਿਵੇਂ ਕਹਿੰਦੇ ਛੇ ਘਰ, ਛੇ ਗੁਰ, ਛੇ ਉਪਦੇਸ਼, ਗੁਰ ਗੁਰ ਇੱਕੋ ਵੇਸ। ਤਿੰਨ ਤਿੰਨ ਉਂਗਲਾਂ ਤੋਂ ਬਾਅਦ ਆਪਾਂ ਜਾਂਦੇ ਹਾਂ ਨਾਭੀ ਤੇ ਜਾ ਕੇ ਛੇਵਾਂ ਘਰ, ਇੱਕ ਥੱਲੇ ਧਰਨ। ਨਾਭੀ ਤੋਂ ਜਦ ਅਸੀਂ ਆਸਣ ਲਾਉਂਦੇ ਹਾਂ, ਨਾਭ ਪਵਨ ਕਰ ਆਸਣ ਬੈਸੇ, ਗੁਰਮੁਖ ਖੋਜ ਤਤ ਲੈ। ਨਾਭੀ ਤੋਂ ਲੈ ਕੇ ਫਿਰ ਅਸੀਂ ਤਿੰਨ ਤਿੰਨ ਉਂਗਲ ਦੇ ਵਿੱਚ ਲਾ ਕੇ ਗਲੇ ਤੱਕ ਛੇ ਘਰ ਹੋ ਜਾਂਦੇ ਆ। ਉਹਨਾਂ ਪਾਰ ਕਰਨਾ ਹੁੰਦਾ, ਬੈਠ ਕੇ ਚੁੱਪ ਕਰਕੇ ਵਿਚਾਰ ਮਾਰ ਕੇ। ਫਿਰ ਗਲੇ ਤੋਂ ਬੈਠ ਕੇ ਅਸੀਂ ਕੰਨਾਂ ਵਿੱਚ ਜਾਣਾ ਹੁੰਦਾ। ਫਿਰ ਉੱਥੇ ਮਾਲਕ ਦੀ ਆਵਾਜ਼ ਸੁਣਨੀ ਆ। ਆਵਾਜ਼ਾਂ ਪੈਂਦੀਆਂ ਫਿਰ, ਕਰ ਕਰ ਤਾਲ ਪਖਾਵਨ ਨੈਣੋ ਮਾਥੇ ਵੱਜੇ ਰਬਾਬਾ, ਕਰਨ ਮਧੁਰ ਬਾਂਸਰੀ ਵਾਜੇ ਜੀਭਾ ਤਨੁ ਗਾਜਾ। ਨਿਰਤ ਕਰੇ ਕਰਨ ਮਨੂਆ ਨਾਚੇ ਆਣੀ ਘੁੰਗਰ ਸਾਜਾ। ਮਾਲਕ ਕਿਰਪਾ ਕਰਦਾ, ਅੰਦਰ ਬੱਦਲ ਗਰਜਦੇ ਆ, ਮਾਲਕ ਬਖਸ਼ ਕਰਦਾ, ਤੂਰ ਚੱਲਦਾ, ਜੇ ਲਗਾਤਾਰ ਚੱਲਦਾ ਫਿਰ ਉੱਥੇ। ਜਾਂ ਅਸੀਂ ਅੰਦਰਲੇ ਬਾਹਰਲੇ ਕੰਨ ਬੰਦ ਕਰ, ਫਿਰ ਅੰਦਰ ਉਹ ਚੱਲਦਾ ਲਗਾਤਾਰ। ਫਿਰ ਉਹਦੇ ਵਿੱਚ ਆਨੰਦ, ਮਸਤਕ ਭਾਰਾ ਨਹੀਂ। ਜਾਂ ਮਸਤਕ ਭਾਰਾ ਹੁੰਦਾ, ਵਿਚਾਰ ਕਰਨਾ ਹੁੰਦਾ ਵੀ ਹਾਂ ਬਈ ਇਹ ਮੇਰਾ ਮਸਤਕ ਕਿਉਂ ਭਾਰਾ ਹੋਇਆ। ਜਦ ਸਾਨੂੰ ਉਹ ਚੀਜ਼ ਦਾ ਪਤਾ ਲੱਗ ਗਿਆ, ਫਿਰ ਮਾਲਕ ਦੀ ਨਜ਼ਰ, ਆਪਣੀ ਨਜ਼ਰ ਕਰੇ ਪਰਮੇਸ਼ਰ ਬੰਧਨ ਕਾਟ ਛਡਾਏ। ਸਾਨੂੰ ਇਹ ਬੰਧਨ ਛਡਾਉਂਦਾ। ਫਿਰ ਆਪਣੀ ਭਗਤੀ ਕਰਾਉਂਦਾ ਆਪ, ਆਪਣੀ ਭਗਤ ਪ੍ਰਭ ਆਪ ਕਰਾਈ, ਆਪੇ ਸੇਵਾ ਲਾਏ। ਜਿਹੜੀ ਉਹਦੀ ਭਗਤੀ ਆ ਤੇ ਉਹ ਹੈ ਮਾਲਕ ਦੀ ਆ। ਜਿਹੜੀ ਮਾਲਕ ਦੀ ਭਗਤੀ ਆ, ਕਹਿੰਦੇ ਆਪਣੀ ਭਗਤੀ ਪ੍ਰਭ ਆਪ ਕਰਾਈ, ਆਪੇ ਸੇਵਾ ਲਾਏ। ਭਰਮ ਗਿਆ ਭੈ ਮੋਹ ਬਿਨਾਸੇ, ਮਿਟਿਆ ਸਗਲ ਵਸੂਰਾ। ਸਾਡਾ ਤ੍ਰਿਗੁਣ ਦਾ ਵਸੂਰ ਮਿਟ ਗਿਆ। ਨਾਨਕ ਦਇਆ ਕਰੀ ਸੁਖ ਦਾਤੇ, ਭੇਟਿਆ ਸਤਿਗੁਰ ਪੂਰਾ। ਜੇ ਇਹ ਚੀਜ਼ ਦਾ ਮੈਨੂੰ ਪਤਾ ਲੱਗ ਗਿਆ, ਮਾਲਕ ਨੇ ਬਖਸ਼ ਕਰਤੀ, ਅਸੀਂ ਮਾਲਕ ਦੇ ਦਰ ਤੇ ਸਾਡੀ ਜਦ ਬਣ ਗਈ, ਕੋਟ ਅਪਰਾਧੀ ਸਤਸੰਗ ਉਧਰੇ, ਜਮ ਤਾ ਕੇ ਨੇੜ ਨਾ ਆਵੇ। ਫਿਰ ਭੇਤ ਲੱਗ ਗਿਆ, ਪਤਾ ਲੱਗ ਗਿਆ। ਫਿਰ ਉੱਥੇ ਕਹਿੰਦਾ, ਸੰਤੋ ਸਾਗਰ ਪਾਰ ਉਤਰੀਏ, ਜੇ ਕੋਈ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। ਇਸ ਤਰ੍ਹਾਂ ਗੁਣ ਪਿਆਰੇ, ਇਹ ਸਾਂਝਾ ਉਪਦੇਸ਼ ਆ, ਇਹ ਮਾਲਕ ਦੀ ਦਾਤ ਆ। ਮਾਲਕ ਦੇ ਕਿਰਪਾ ਕਰੇ, ਨਾਮ ਦਾਤ ਬਖਸ਼ੇ। ਜਿਸ ਵੀ ਗੁਰੂ ਪਿਆਰੇ ਨੂੰ ਇਸ ਚੀਜ਼ ਦਾ ਵਰਨ ਪਿਆਰ ਪੈ ਗਿਆ, ਉਹ ਗੱਲਬਾਤ ਵਿੱਚ ਨੰਬਰ ਬੋਲਿਆ 7973026284। ਇਹ ਭਾਰਤ ਦਾ ਨੰਬਰ ਆ। ਕੋਈ ਜਿਹੜਾ ਕੋਈ ਵੀਡੀਓ ਸੁਣੇ, ਜੇ ਕੋਈ ਨਾ ਪਤਾ ਲੱਗੇ, ਸਾਂਝ ਕਰ ਸਕਦਾ। ਆਪਾਂ ਸਾਂਝ ਕਰਕੇ ਇੱਕ ਇੱਕ ਦੂਜੇ ਨਾਲ ਗੁਣਾਂ ਕੀ ਸਾਂਝ ਕਰੀਏ, ਇੱਕ ਦੂਜੇ ਨਾਲ ਸਾਂਝ ਕਰਕੇ ਅਸੀਂ ਆਪਦਾ ਜੀਵਨ ਸਫਲਾ ਕਰਕੇ ਲੋਕ ਸੁਖੀ ਹੈ ਤੇ ਪਰਲੋਕ ਸੁਹੇਲੇ ਕਰ ਸਕਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।